ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ, ਸ਼੍ਰੀ ਅਨਿਲ ਜੋਸ਼ੀ ਜੀ।
ਆਇਓ ਭਾਜੀ ਨਾਲ।
ਆਓ ਇੱਕ ਵਾਰੀ ਸਾਡੇ ਪੰਜਾਬ ਦੀ ਤਸਵੀਰ, ਪੰਜਾਬ ਦਾ ਵਿਕਾਸ ਪੁਰਸ਼, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਇਹਨਾਂ ਦਾ ਸਤਿਕਾਰ ਕਰੀਏ। ਬੋਲੇ ਸੋ ਨਿਹਾਲ! ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਸੁਰਜੀਤ ਸਿੰਘ ਜੀ ਭਿੱਟੇਵੱਟ ਸਾਹਿਬ ਤਕਰੀਰ ਕਰ ਰਹੇ ਸੀ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ, ਸਮੇਂ ਨੂੰ ਸੀਮਿਤ ਰੱਖਦਿਆਂ ਹੋਇਆਂ ਆਪ ਦੀ ਗੱਲ ਨੂੰ ਸੰਗਤਾਂ ਦੇ ਨਾਲ ਸੰਬੋਧਨ ਕਰਨ। ਉਸ ਤੋਂ ਬਾਅਦ ਜੋ
ਮੈਨੂੰ ਪਤਾ ਹੈ, 2007 ਜਦੋਂ ਸ਼੍ਰੋਮਣੀ ਉਹਦੇ ਨਾਲ ਬੈਕ ਕਰ ਦਿੱਤੀ ਤੇ ਹੋਰ ਕਿਸੇ ਜਨਰਲ ਦੀ 7000 ਰੁਪਇਆ ਲੈ ਤੇ ਬੈਕ ਕਰਤੇ। ਅੱਜ ਵੀ ਕਹਿੰਦੇ ਹਮੇਸ਼ਾ ਹੀ ਮੁੱਖ ਮੰਤਰੀ ਜਿਹੜਾ ਕੰਮ ਕਰਦਾ, ਉਹ ਪੰਜਾਬ ਦੀ ਸਹੀ ਸੋਚ ਨਾਲ ਪੰਜਾਬ
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਜੀ, ਉਹਨਾਂ ਦੇ ਨਾਲ ਆਏ ਮੇਰੇ ਛੋਟੇ ਵੀਰ ਅਨਿਲ ਜੋਸ਼ੀ ਜੀ, ਜੋ ਸਾਡੇ ਪਾਰਲੀਮੈਂਟ ਹਲਕੇ ਦੇ ਕੈਂਡੀਡੇਟ ਨੇ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਤੇ ਸਟੇਜ ਤੇ ਬੈਠੀ ਸਾਰੀ ਲੀਡਰਸ਼ਿਪ ਤੇ ਪੰਡਾਲ ਦੇ ਬੈਠੇ ਮੇਰੇ ਵੀਰੋ, ਔਰ ਸਤਿਕਾਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਤੁਹਾਡੇ ਵੱਲ ਵੇਖ ਕੇ ਇੰਨੀ ਖੁਸ਼ੀ ਹੋਈ ਆ ਕਿ ਮੈਨੂੰ ਰਿਪੋਰਟਾਂ ਮਿਲੀਆਂ ਤੇ ਅਬਜ਼ਰਵਰ ਵੀ ਨਾਲ ਫਿਰਦੇ ਨੇ ਤੇ ਅਬਜ਼ਰਵਰ ਮੇਰੇ ਕੰਨ 'ਚ ਵਧਾਈ ਦਿੰਦੇ ਸੀ ਵੀ ਲੋਪੋਕੇ ਸਾਹਿਬ, ਤੁਹਾਨੂੰ ਵਧਾਈ ਹੋਵੇ, ਤੁਹਾਡਾ ਕੱਦ ਦੂਜਿਆਂ ਨਾਲੋਂ ਜ਼ਿਆਦਾ।
ਪਰ ਮੈਨੂੰ ਤਸੱਲੀ ਨਹੀਂ ਹੋਈ, ਕਿਉਂਕਿ ਸਾਡੇ ਹਲਕਾ ਦਾ ਇੰਨਾ ਕਾਰੋਬਾਰ ਇੱਥੇ ਉਲਝਿਆ ਸੀ, ਤੂੜੀਆਂ ਬਣਦੀਆਂ ਨੇ। ਜਿਹੜੇ ਆ ਵੀਰ ਆਏ ਨੇ, ਇਹ ਸਾਰਾ ਕਾਰੋਬਾਰ ਛੱਡ ਕੇ ਆਪਣਾ ਮਨ ਮਾਰ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਵਾਸਤੇ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਦਿੱਤੇ ਹੋਏ ਜਿਹੜੇ ਕੰਮ ਨੇ, ਜੋ ਉਹਨਾਂ ਦੇਣਾਂ ਦਿੱਤੀਆਂ ਨੇ, ਖਾਸ ਕਰਕੇ ਕਿਸਾਨਾਂ ਦੇ ਬਿੱਲ ਮਾਫ ਕੀਤੇ, ਬਿਜਲੀ ਦੇ, ਬੱਬੀਆਂ ਦੇ, ਉਹ ਵੀਰੋ ਉਹਨਾਂ ਨੂੰ ਚੇਤੇ ਨਹੀਂ ਭੁੱਲਦੇ। ਉਹ ਰਾਤ ਔਰ ਦਿਨ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰਦੇ ਨੇ।
ਕਰਕੇ ਰਾਜੀ, ਕਿਉਂਕਿ ਉਹ ਕਹਿੰਦੇ ਦੱਸਾਂਗੇ ਕੀ ਲੋਕਾਂ ਨੂੰ, ਤੂੰ ਕੀਤਾ ਕੀ? ਫੋਨ ਤੂੰ ਨਹੀਂ ਚੁੱਕਦਾ ਸੀ, ਸੁੱਖ ਦੁੱਖ ਤੇ ਕਿਸੇ ਦਾ ਤੂੰ ਨਹੀਂ ਮੁੱਦਾ ਕੋਈ ਚੁੱਕਿਆ ਨਹੀਂ, ਨਾ ਬਾਰਡਰ ਦਾ, ਨਾ ਕਿਸਾਨੀ ਦਾ, ਨਾ ਖੇਤ ਮਜ਼ਦੂਰਾਂ ਦਾ, ਨਾ ਵਪਾਰੀ ਦਾ, ਮੁਲਾਜ਼ਮ ਦਾ। ਤੇਰੇ ਤੋਂ ਆਸ ਕੀ ਰੱਖਾਂਗੇ ਜਦੋਂ ਕਿਸਾਨੀ ਦੇ ਮੁੱਦੇ ਤੇ ਵੀ ਉੱਥੇ ਜਾ ਕੇ ਮੋਦੀ ਸਾਹਿਬ ਨਾਲ, ਭਗਵੰਤ ਮਾਨ ਨਾਲ ਗਲਵੱਕੜੀਆਂ ਪਾਉਣ ਵਾਲਾ ਕਿਤੇ ਗੱਲ ਕਰ ਸਕਦਾ? ਇਸ ਲਈ ਨਾ ਉਹਨੇ ਕੁਝ ਕੀਤਾ। ਆ ਜਿਹੜਾ ਅਮਰੀਕਾ ਤੋਂ ਭਾਜਪਾ ਦਾ ਆਇਆ, ਇਹਨੇ ਇੰਗਲੈਂਡ ਦੀ ਟਿਕਟ ਕਟਾਈ ਆ 2 ਤਰੀਕ ਦੀ। ਅੱਜ ਕੱਲ੍ਹ ਵੋਟਾਂ ਮੰਗਦਾ ਮੰਗਦਾ ਸਾਡਾ ਏਜੰਸੀ ਤੋਂ ਟੱਪ ਕੇ ਬਟਾਲੇ ਪਹੁੰਚ ਗਿਆ। ਉਹਨੂੰ ਮੋੜ ਕੇ ਲਿਆਉਣਾ ਪਿਆ ਕਿ ਭਾਊ ਸੰਧੂ ਸਾਹਿਬ, ਹਲਕਾ ਤਾਂ ਪਿੱਛੇ ਮੁੱਕ ਗਿਆ। ਕੱਲ੍ਹ ਦਾ ਹੈ ਜੀ। ਚਲੋ, ਘਰ ਵਾਲੀ ਕਿੱਥੇ ਰਵੇ, ਇੱਥੇ ਉਹ ਗੱਲ ਨਾ ਕਰ ਮੇਰਾ ਵੀ, ਘਰ ਵਾਲੀਆਂ ਦਾ ਵੀ ਚੱਕਰ ਤੇ ਇਹ ਵੀ ਗੱਲ ਕਰਨੀ ਆ। ਭਗਵੰਤ ਮਾਨ ਦੀ ਗੱਲ ਕਰਨ ਲੱਗ ਗਏ, ਇੱਥੇ ਤਾਂ ਤੈਨੂੰ ਪਤਾ ਕੋਈ ਗੱਲਾਂ ਹੋਰ ਪਾਸੇ ਚਲੀ ਜਾਣੀਆਂ, ਐਵੇਂ ਫਿਰ ਰੌਲਾ ਪਾਉਣਗੇ ਕਿ ਬੋਲੀ ਜਾਂਦੇ ਗਲਤ ਗਲਤ। ਇਸ ਲਈ ਭਰਾ ਸਾਰੀਆਂ ਸਤਿਕਾਰਯੋਗ ਨੇ, ਆਪਾਂ ਉਹ ਗੱਲ ਨਹੀਂ ਕਰਨੀ ਆ। ਮਗਰ ਵੱਡੀ ਗੱਲ ਹੈ, ਅਮਰੀਕਾ ਤੋਂ ਆਇਆ, ਰਾਹ ਦਾ ਉਹਨੂੰ ਨਹੀਂ ਪਤਾ, ਪਿੰਡ ਦਾ ਉਹਨੂੰ ਨਹੀਂ ਪਤਾ, ਕਿੱਥੇ ਬਾਰਡਰ ਮੁੱਕਣਾ, ਕਿੱਥੇ ਨਹੀਂ ਮੁੱਕਣਾ। ਤੇ ਜਿਹੜਾ ਭਾਜਪਾ ਵਾਲੇ ਕਹਿੰਦੇ 400 ਪਾਰ, ਭਗਵੰਤ ਮਾਨ ਕਹਿੰਦਾ 13 ਪਾਰ। ਮੈਂ ਤਾਂ ਕਹਿੰਦਾ ਇਹਨਾਂ ਨੂੰ ਬਾਰਡਰ ਪਾਰ ਕਰ ਦਿਓ ਦੋਵੇਂ ਪਾਰਟੀਆਂ ਨੂੰ, ਤੇ ਪੰਜਾਬ ਦਾ ਭਲਾ ਹੋ ਜੇ। ਚੋਣ ਨਿਸ਼ਾਨ, ਚੋਣ ਨਿਸ਼ਾਨ, ਚੋਣ ਨਿਸ਼ਾਨ। ਅਨਿਲ ਜੋਸ਼ੀ ਨੂੰ, ਇੱਕ ਵਧੀਆ ਵਕੀਲ ਨੂੰ, ਜਿਹੜਾ ਹਾਰੇ ਹੋਏ ਕੇਸ ਨੂੰ ਜਿੱਤਣ ਦੀ ਸਮਰੱਥਾ ਰੱਖਦਾ, ਇਹੋ ਜਿਹਾ ਵਕੀਲ ਭੇਜੋ ਜਿਹੜਾ ਇੱਥੋਂ ਦੇ ਮੁੱਦੇ ਚੁੱਕ ਸਕੇ, ਮੋਦੀ ਦੀਆਂ ਅੱਖਾਂ ਤੇ ਅੱਖਾਂ ਪਾ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਭਲਾ ਕਰ ਸਕੇ। ਬਹੁਤ ਬਹੁਤ ਧੰਨਵਾਦ। ਆਓ ਜੀ। ਉਹ ਨਹੀਂ, ਮੈਂ ਬਣ ਗਈ, ਉਹ ਮੇਰੇ ਤੋਂ ਗਲਤੀ ਹੋ ਗਈ। ਅੱਜ ਪਤਾ ਲੱਗਿਆ, ਉਹ ਫੇਰ ਸ਼ਾਮਲ ਹੋ ਗਿਆ ਉੱਥੇ। ਮੈਨੂੰ ਕੋਈ ਕਹਿੰਦਾ ਪ੍ਰੈਸ ਵਾਲਾ, ਉਹ ਥੱਲੇ ਲੋਕ ਕਮੈਂਟ ਕਰੀ ਜਾਂਦੇ, ਕਹਿੰਦਾ ਲੱਗਦਾ ਨਹੀਂ, ਪਤਾ ਹੀ ਨਹੀਂ ਵੀਰ ਨੂੰ ਪਤਾ ਨਹੀਂ ਲੱਗ ਰਿਹਾ ਸਰੋਪਾ ਪਾਉਣਾ ਕਿਹੜਾ। ਮਗਰ ਇਸ ਵੀਰ ਦੀ ਹਿੰਮਤ ਵੇਖੋ ਨਾ, ਸਗਾ ਭਰਾ।
ਪੰਜਾਬ ਦੇ ਦਿਲਾਂ ਦੀ ਧੜਕਣ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਮਾਝੇ ਦੇ ਜਰਨੈਲ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ, ਰਾਜਾ ਸਾਂਸੀ ਹਲਕੇ ਦੇ ਇੰਚਾਰਜ ਵੀਰ ਸਿੰਘ ਲੋਪੋਕੇ ਜੀ, ਰਘਬੀਰ ਸਿੰਘ ਰਾਜਾ ਸਾਂਸੀ ਜੀ, ਨਰਿੰਦਰ ਬਹਿਲ ਜੀ, ਜਿਹੜੇ ਹੁਣੇ ਹੁਣੇ ਹੀ ਸੈਂਟਰ ਹਲਕੇ ਦੇ ਇੰਚਾਰਜ ਘੋਸ਼ਿਤ ਹੋਏ ਆ, ਸੁਰਜੀਤ ਸਿੰਘ ਪਿੱਟੇਵੜ ਜੀ, ਜਸਵੀਰ ਸਿੰਘ ਘੁੰਮਣ ਜੀ, ਰਾਣਾ ਲੋਪੋਕੇ ਜੀ, ਰਾਜਾ ਲਦੇ ਜੀ ਜ਼ਿਲ੍ਹਾ ਅਧਿਅਕਸ਼, ਤੇ ਬਹੁਤ ਸਤਿਕਾਰਯੋਗ ਸਟੇਜ ਤੇ ਤੇ ਸਾਹਮਣੇ ਬੈਠੇ ਮੇਰੀਆਂ ਮਾਤਾ ਭੈਣਾਂ, ਮੇਰੇ ਵੀਰ, ਬਹੁਤ ਲੰਬੇ ਸਮੇਂ ਤੋਂ ਤੁਸੀਂ ਬੈਠੇ ਜੇ, ਤੁਹਾਡੇ ਜਜ਼ਬੇ ਨੂੰ ਸਲਾਮ ਆ। ਤੁਸੀਂ ਇੰਨੀ ਪੇਸ਼ੈਂਸ ਰੱਖ ਕੇ ਬੈਠੇ ਜੇ। ਫਤਿਹ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲ।
ਨਾਲ ਕਰ ਦਿਓ। ਜੋਸ਼ੀ ਜੀ, ਨਾਲ ਆਓ ਮਾੜਾ ਜਿਹਾ। ਹੁਣ ਨਾਲ ਹੋ ਜਰਾ। ਹਾਂਜੀ ਭਾਜੀ, ਨਾਲ ਹੋ ਜਰਾ ਕਿਰਪਾਨ।
ਇਹਨੂੰ ਪਿੱਛੇ ਕਰੇ ਯਾਰ।
ਜੋਸ਼ੀ ਸਾਹਿਬ, ਨਾਲ ਹੋਇਓ ਮਾੜਾ ਜਿਹਾ। ਇੱਕ ਮਿੰਟ, ਫੋਟੋ ਕਰਾ ਦਿਓ ਜੀ। ਭਾਜੀ, ਇੱਕ ਮਿੰਟ, ਪਿੱਛੇ ਕਰਾ ਦਿਓ। ਕਿਰਪਾਨ ਫੜਾ ਕੇ ਫੋਟੋ।
ਹੋਰ ਠੀਕ ਠਾਕ ਜੀ ਭਾਜੀ, ਤੁਸੀਂ ਸੁਣਾਓ? ਇਹ ਵੀ ਨਾ ਹੋਵੇ ਤਾਂ ਫਿਰ ਸਰਕਲ ਕਿੱਦਾਂ ਚੱਲੇ? ਇੱਦਾਂ ਨਾ ਹੋਵੇ ਤਾਂ ਫਿਰ ਸਰਕਲ ਕਿਵੇਂ ਚੱਲੇਗਾ? ਸਾਰੀ ਦਿਹਾੜੀ ਕੱਢਣੀ ਹੁੰਦੀ ਹੈ।
ਪੰਜਾਬੀਆਂ ਨਾਲ ਬਹੁਤ ਵੱਡਾ ਧੋਖਾ ਪਹਿਲੇ ਕਾਂਗਰਸ ਨੇ ਦਿੱਤਾ, ਕੈਪਟਨ ਨੇ ਝੂਠੀਆਂ ਸਹੁੰ ਖਾ ਕੇ, ਤੇ ਉਹਦੇ ਬਾਅਦ ਝਾੜੂ ਵਾਲਿਆਂ ਨੇ ਕੀਤਾ। ਹੁਣ ਲੋਕ ਅੱਕ ਗਏ ਆ ਇਹਨਾਂ ਪਾਰਟੀਆਂ ਤੋਂ। ਹੁਣ ਇਹਨਾਂ ਨੂੰ ਇੱਕ ਵਿਸ਼ਵਾਸ ਹੋ ਗਿਆ ਕਿ ਘੱਟ ਤੋਂ ਘੱਟ ਅਕਾਲੀ ਦਲ ਆਪਣੀ ਜ਼ਬਾਨ ਦਾ ਤਾਂ ਪੱਕਾ ਹੈ। ਅਕਾਲੀ ਦਲ ਜੋ ਕਹਿੰਦਾ ਉਹ ਕਰਦਾ ਹੈ। ਅਕਾਲੀ ਦਲ ਵਾਸਤੇ ਸਾਰਾ ਕੁਝ ਪੰਜਾਬ ਹੈ, ਸਾਰੇ ਵਾਸਤੇ, ਸਾਡੇ ਵਾਸਤੇ ਪੰਜਾਬ ਵਿੱਚ ਅਮਨ ਸ਼ਾਂਤੀ ਹੈ, ਪੰਜਾਬ ਵਿੱਚ ਭਾਈਚਾਰਕ ਸਾਂਝ ਦਾ ਸਭ ਤੋਂ ਜ਼ਰੂਰੀ ਹੈ। ਤੇ ਮੈਂ ਤੁਹਾਨੂੰ ਸਾਰੇ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ, ਪਰਮਾਤਮਾ ਮਿਹਰ ਕਰੇ, ਤੁਸੀਂ ਸਿਰ ਤੇ ਹੱਥ ਰੱਖੋ, ਅਸੀਂ ਆਉਣ ਸਾਰ ਸਾਡਾ ਨੰਬਰ 1 ਹੋਊਗਾ। ਇੱਕ ਤਾਂ ਪੰਜਾਬ ਵਿੱਚੋਂ ਗੈਂਗਸਟਰ ਖਤਮ ਕਰਾਂਗੇ, ਇੱਕ ਡਰੱਗਸ ਖਤਮ ਕਰਾਂਗੇ। ਜਿਹੜਾ ਇਹਨਾਂ ਨੇ ਦੋ ਇਹੋ ਜਿਹੀਆਂ ਆਪਣੇ ਤੇ ਬਿਮਾਰੀਆਂ ਪੈ ਗਈਆਂ ਪੰਜਾਬ, ਜਿਹਨੇ ਤਬਾਹ ਕਰਤਾ ਪੰਜਾਬ। ਪੰਜਾਬ ਵਿੱਚ ਵਾਪਸ ਇੰਡਸਟਰੀ, ਵਾਪਸ ਡਿਵੈਲਪਮੈਂਟ, ਵਾਪਸ ਉਹ ਭਾਈਚਾਰਕ ਸਾਂਝ ਜਿਹੜੀ ਆ ਜਾਣ ਕੇ ਤੋੜਦੇ ਆ। ਪੰਜਾਬ ਤੁਸੀਂ ਦੇਖਿਆ 10 ਸਾਲ ਅਕਾਲੀ ਦਲ ਦੇ ਰਾਜ ਦੇ ਦੌਰਾਨ ਜਿੰਨੀ ਤਰੱਕੀ ਪੰਜਾਬ 'ਚ ਹੋਈ, ਤੁਸੀਂ ਦੇਖੋ ਹੈਰਾਨੀਜਨਕ ਤੁਹਾਡੇ ਸਾਹਮਣੇ ਰਿਜ਼ਲਟ ਹੈ। ਅਸੀਂ ਜ਼ਿੰਦਗੀਆਂ ਬਦਲ ਦਿੱਤੀਆਂ ਲੋਕਾਂ ਦੀਆਂ।
ਸੋ ਮੈਂ ਸਾਰੇ ਪੰਜਾਬੀਆਂ ਨੂੰ ਇੱਕ ਬੇਨਤੀ ਕਰਦਾ, ਆਪਣੀ ਪੰਜਾਬੀ ਪਾਰਟੀ ਨੂੰ ਤਗੜਾ ਕਰ ਲਓ, ਜੋ ਤੁਹਾਡੀ ਪੰਜਾਬ ਨੂੰ ਸਮਝਦੀ ਹੈ, ਪੰਜਾਬੀਆਂ ਦੀ ਭਾਵਨਾ ਜਾਣਦੀ ਹੈ।
ਦਲ ਬਦਲੂ ਦਾ ਸੀਜ਼ਨ ਚੱਲ ਰਿਹਾ ਜੀ, ਕਿਸ ਤਰ੍ਹਾਂ ਦੇ ਕਿਉਂ ਛੱਡ ਛੱਡ ਕੇ ਜਾ ਰਹੇ ਪਾਰਟੀਆਂ, ਕਿਉਂ ਛੱਡ ਰਹੇ ਅਕਾਲੀ ਦਲ ਨੂੰ ਕਿਉਂ ਛੱਡਿਆ ਜਾ ਰਿਹਾ ਜੀ?
ਮੈਂ ਇੱਕ ਬੇਨਤੀ ਕਰਦਾ, ਇਹ ਜਿਹਿਆਂ ਨੂੰ ਸਾਰਿਆਂ ਨੂੰ ਲੋਕ ਹੀ ਇਨਕਾਰ ਨਕਾਰ ਦੇਣ।
ਬਲ ਮਿਲਿਆ ਪਾਰਟੀ ਨੂੰ?
ਪਾਰਟੀ ਨੂੰ ਬਲ ਤੇ ਇਹੋ ਜਿਹਾ ਮਿਲਿਆ ਭਈ ਬਾਦਲ ਸਾਹਿਬ ਦੇ ਆਉਣ ਨਾਲ ਤੇ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਦੇ ਆਉਣ ਨਾਲ ਅੱਜ ਮਾਝੇ ਦੀ ਤਸਵੀਰ ਕਲੀਅਰ ਹੋ ਗਈ ਆ। ਹਲਕਾ ਅਜਨਾਲੇ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਸਫਾਇਆ ਹੋ ਗਿਆ। ਅੱਧਾ ਅਜਨਾਲਾ ਵੱਖ-ਵੱਖ ਪਾਰਟੀਆਂ ਛੱਡ ਕੇ, ਖਾਸ ਕਰਕੇ ਆਮ ਆਦਮੀ ਪਾਰਟੀ ਛੱਡ ਕੇ, ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਉਹ ਅੱਜ ਪਾਰਟੀ ਵਿੱਚ ਸ਼ਾਮਲ ਹੋਏ ਆ। ਮਾਝੇ ਦੇ ਵਿੱਚ ਭਾਵੇਂ ਤਿੰਨੇ ਪਾਰਟੀਆਂ, ਭਾਵੇਂ ਬੀਜੇਪੀ ਆ, ਭਾਵੇਂ ਕਾਂਗਰਸ ਆ, ਭਾਵੇਂ ਆਮ ਆਦਮੀ ਆ, ਉਹ ਤਿੰਨੇ ਦਿੱਲੀ ਤੋਂ ਚੱਲਦੀਆਂ ਨੇ। ਇਹ ਪੰਜਾਬ ਦੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਦੀ। ਲੋਕਾਂ ਨੇ ਫੈਸਲਾ ਕਰ ਲਿਆ ਕਿ ਸਾਡੇ ਹੋਂਦ ਦੀ ਲੜਾਈ ਆ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਜੋਸ਼ੀ ਸਾਹਿਬ ਦੇ ਜਿੱਤਣਾ ਜਿੱਤਣਾ ਬੜੇ ਵੱਡੇ ਮਾਰਜਨ ਤੇ, ਤੇ ਪੰਜਾਬ ਦੀਆਂ 13 ਦੀਆਂ 13 ਸੀਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਦਾ ਪੰਜਾਬੀਆਂ ਨੇ ਮਨ ਆਪਣਾ ਬਣਾ ਲਿਆ। ਇਸ ਕਰਕੇ ਅੱਜ ਤੋਂ ਬਸ ਇਹ ਜਿੱਤ ਦਾ ਸਿਲਸਿਲਾ ਸ਼ੁਰੂ ਹੋਇਆ।
ਸਾਹਿਬ, ਜਿਹੜੀਆਂ ਪਾਰਟੀਆਂ ਛੱਡ ਕੇ ਜਾ ਰਹੇ ਉਹਨਾਂ ਬਾਰੇ ਕੀ ਹੈ?
ਜਿਹੜੀਆਂ ਪਾਰਟੀਆਂ, ਜਿਹੜੇ ਬੰਦੇ, ਦੇਖੋ ਤੁਹਾਡੇ ਸਾਹਮਣੇ ਇੱਕ ਜ਼ਿਲ੍ਹਾ ਪ੍ਰਧਾਨ ਤੁਹਾਡੇ ਨਾਲ ਗੱਲ ਕਰਨ ਡਿਆ। ਮੈਂ ਇੱਕ ਛੋਟੇ ਵਰਕਰ ਤੋਂ ਸਰਕਲ ਪ੍ਰਧਾਨ ਬਣਿਆ, ਬੜਾ ਪਾਰਟੀ ਦਾ ਸਾਰਾ 35 ਸਾਲ ਮੈਂ ਇਹ ਪਾਰਟੀ 'ਚ ਕੰਮ ਕੀਤਾ। ਅੱਜ ਪਾਰਟੀ ਨੇ ਜ਼ਿਲ੍ਹਾ ਪ੍ਰਧਾਨ ਬਣਾਇਆ। ਜਿਹੜੇ ਬੰਦਿਆਂ ਨੂੰ ਪਾਰਟੀ ਨੇ ਬੜੇ ਬੜੇ ਵੱਡੇ ਮਾਣ ਤੇ ਤਾਕਤਾਂ ਦਿੱਤੀਆਂ, ਮੈਂ ਨਾ ਬੜੀ ਸ਼ਰਮ ਵਾਲੀ ਗੱਲ ਆ। ਪਾਰਟੀ ਇੱਕ ਮਾਂ ਹੁੰਦੀ ਆ, ਆਪਾਂ ਮਾਂ ਨੂੰ ਛੱਡਣ ਲੱਗਿਆ ਸਾਨੂੰ ਬੜਾ ਕੁਝ ਸੋਚਣਾ ਚਾਹੀਦਾ। ਪਾਰਟੀ ਨੇ ਉਹਨਾਂ ਨੂੰ ਬੜਾ ਕੁਝ ਦਿੱਤਾ ਵਾ, ਲੇਕਿਨ ਉਹਨਾਂ ਨੇ ਪਾਰਟੀ ਦਾ ਮਾਣ ਨਹੀਂ ਰੱਖਿਆ। ਮੈਨੂੰ ਇਸ ਗੱਲ ਦਾ ਦੁੱਖ ਆ, ਹੈਗੇ ਸਾਡੇ ਭਰਾ ਨੇ, ਪਰ ਉਹਨਾਂ ਨੇ ਇਹ ਟਾਈਮ ਤੇ ਪਿੱਠ ਦੇ ਵਿੱਚ ਛੁਰਾ ਮਾਰਿਆ ਵਾ। ਜਦੋਂ ਇਲੈਕਸ਼ਨ ਦਾ ਜੰਗ ਦੇ ਮੈਦਾਨ 'ਚ ਭੱਜਣਾ ਬੜੀ ਮਾੜੀ ਗੱਲ ਹੈ। ਇਹ ਗੱਲ ਹੈ, ਪਰਵਾਹ ਨਹੀਂ ਸ਼੍ਰੋਮਣੀ ਅਕਾਲੀ ਦਲ ਨੂੰ, ਸਮੁੰਦਰ ਵਿੱਚੋਂ ਕੋਈ ਲੈ ਲੈ ਚੁਬਕਾ ਲਾ ਲੇ, ਕੋਈ ਪਰਵਾਹ ਨਹੀਂ। ਠੀਕ ਹੈ, ਬਹੁਤ ਧੰਨਵਾਦ।